ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਵਿਲਾ ਤੇਜਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਮਾਲੇਵਾਲ ਦੇ ਪੁਲ ਤੇ ਆਪਾਂ ਪਹੁੰਚੇ ਆ ਫੌਜੀ ਫਾਰਮ ਤੇ। ਆਹ ਬੋਰਡ ਵੀ ਜਿਹੜੇ ਬਾਹਰ ਮੇਨ ਰੋਡ ਤੇ ਵੀ ਬੋਰਡ ਲੱਗੇ ਆ, ਮੇਨ ਰੋਡ ਦੇ ਉੱਪਰ ਹੀ ਆ ਜਿਹੜਾ ਵੀਰ ਜੀ ਹੁਣਾਂ ਦਾ ਡੇਰਾ, ਪਿੰਡ ਦੇ ਬਾਹਰ ਬਾਹਰ ਆ। ਆ ਕੁਛ ਗਾਵਾਂ ਇੱਧਰ ਵੀ ਬੱਝੀਆਂ ਵਾ ਤੇ ਕੁਛ ਇੱਧਰ ਬੱਝੀਆਂ। ਵੀਡੀਓ ਪੂਰੀ ਵੇਖਿਓ, ਹਰ ਵਾਰ ਦੀ ਤਰ੍ਹਾਂ ਛੋਟੇ ਵੱਡੇ ਮੁੱਲ ਜਿਹੜੇ ਸਾਰੇ ਹੀ ਹੋਣਗੇ। ਤੇ ਬਾਕੀ ਅੱਜ ਲਗਭਗ ਸਾਰੀਆਂ ਹੀ ਗੱਭਣਾਂ ਹੀ ਆ। ਗੱਭਣਾਂ ਆਪਣੀਆਂ ਪਾਸ ਕਰਕੇ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੋ। ਬਾਕੀ ਇਹ ਵੀ ਗੱਭਣ ਪਸ਼ੂ ਦੇ ਦੁੱਧ ਦਾ ਅੰਦਾਜ਼ਾ ਹੁੰਦਾ ਹੈ, ਦੁੱਧ ਵੱਧ ਵੀ ਕੱਢ ਸਕਦੀਆਂ ਤੇ ਘੱਟ ਵੀ ਕੱਢ ਸਕਦੀਆਂ, ਤੇ ਦਿਨ ਵੀ ਕੋਈ ਦੋ ਚਾਰ ਉੱਪਰ ਵੀ ਖੜ ਸਕਦੀਆਂ ਤੇ ਪਹਿਲਾਂ ਵੀ ਸੂ ਸਕਦੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਚਾਲ ਵੀਰ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਕਿਰਪਾ ਬਾਬਾ ਬੁੱਢਾ ਸਾਹਿਬ ਦੀ।
ਕੰਮ ਹੁਣ ਚੱਲਣ ਦਿਆ, ਕੰਮ ਪੂਰਾ ਖਿੱਚ ਕੇ ਫਿਰ
ਕੰਮ ਮੈਂ ਨਾ ਪੂਰਾ ਤੁਹਾਡੇ ਸਿਰ ਤੇ ਖਿੱਚ ਕੇ ਰੱਖਿਆ ਤੇ ਕੰਮ।
ਆਈ ਚਲਾਈ ਆਈ ਚਲਾਈ।
ਹਾਂਜੀ ਹਾਂਜੀ, ਇਦਾਂ ਕਦੀ ਆ ਗਈਆਂ ਪੰਜ ਸੱਤ, ਕਦੀ ਚੱਲ ਗਈਆਂ।
ਠੀਕ ਆ,
ਕਈ ਵਾਰ ਉਧਰ ਤੁਹਾਡਾ ਨਹੀਂ ਟਾਈਮ ਲੱਗਾ ਤੇ ਗਾਵਾਂ ਪੰਦਰਾਂ ਕੁ ਹੈਗੀਆਂ ਸੀ ਕੋਲ, ਤੇ ਉਦਣ ਤੁਹਾਨੂੰ ਕੋਈ ਕੰਮ ਪੈ ਗਿਆ ਸੀ।
ਠੀਕ ਆ। ਹਾਂਜੀ, ਉਦਣ ਮਿਸ ਹੋ ਗਿਆ ਕੰਮ, ਉਦਣ ਵੀ ਨਹੀਂ ਤੇ ਮਾਲ ਕਾਫੀ ਪੈਣਾ ਸੀ।
ਹਾਂਜੀ ਹਾਂਜੀ ਹਾਂਜੀ, ਅੱਜ ਵੀ ਕੋਈ ਨਹੀਂ, ਆਪਣੇ ਕੋਲ ਜਾਨਵਰ ਹੈ ਦਸ ਗਿਆਰਾਂ।
ਠੀਕ। ਅੱਛਾ,
ਹਾਂਜੀ ਹਾਂਜੀ।
ਹਰਪ੍ਰੀਤ ਭਾਜੀ, ਅੱਜ ਆਪਣੇ ਕੋਲ ਮੋਹਰਾ ਦੀ ਝੋਟੀ ਆ।
ਠੀਕ। ਅੱਛਾ,
ਮਾਲ ਤੁਹਾਡੇ ਬਦੌਲਤ ਨਾਲ ਹੀ ਰੋਜ਼ ਹੀ ਚਾਰ ਪੰਜ ਪੰਜ ਛੇ ਰੋਜ਼ ਹੀ ਡੰਗਰ ਵਿਕਦੇ ਜਾਂਦੇ। ਕੱਲ ਵੀਰ ਆਏ ਸੁਗਾ ਮੁਕੇਰੀਆਂ ਤੋਂ, ਉਹਨਾਂ ਖੜੀਆਂ ਕੱਲ ਚਾਰ ਵਛੀਆਂ।
ਠੀਕ। ਅੱਛਾ, ਠੀਕ ਆ।
ਮਾਲ ਰੋਜ਼ ਬਾਬੇ ਦੀ ਮਿਹਰ ਨਾਲ ਵਿਕਦਾ ਜਾਂਦਾ।
ਮਾਲ ਮੇਰੇ ਵੀਰ ਵੇਚਣ ਵਾਲੇ ਜ਼ਿਆਦਾ ਆਪਣੇ ਕੋਲ ਖੜ ਖੜ ਕੇ ਵੇਚਣ ਵਾਲੇ ਜ਼ਿਆਦਾ ਆਉਂਦੇ।
ਇਹ ਆ ਵੀ ਚੀਜ਼ ਚੰਗੀ ਦੋਗੇ ਕਿਸੇ ਨੂੰ, ਕੋਈ
ਹਾਂਜੀ ਹਾਂਜੀ।
ਹਰਪ੍ਰੀਤ ਭਾਜੀ, ਮਾਲ ਸਾਫ਼ ਹੋਵੇ ਉਹਦਾ ਹੀ ਵਾਧਾ।
ਕੋਈ ਅਗਲਾ ਵੀ ਕਮਾਈ ਕਰ ਲੇ। ਹਾਂਜੀ ਹਾਂਜੀ, ਕੋ
ਹਾਂਜੀ।
ਅੱਜ ਜਾਨਵਰ ਆਪਣੇ ਕੋਲ ਸਾਰੇ ਚੰਗੇ, ਅੱਜ ਖੀਰੀਆਂ ਵੱਛੀਆਂ ਵਾ ਆਪਣੇ ਕੋਲ, ਝੋਟੀਆਂ ਚੰਗੀਆਂ ਕੋਲ ਆਪਣੇ ਕੋਲ, ਅੱਜ ਪਿਓਰ ਜਰਸੀਆਂ ਵੱਛੀਆਂ ਵਾ।
ਠੀਕ ਆ। ਹਾਂਜੀ,
ਬਾਕੀ ਸ਼ਾਹੀ ਵਾਲੇ ਚ ਵੀ ਵੱਛੀ ਅੱਜ ਆਪਣੇ ਕੋਲ ਹੈਗੀ ਇੱਕ ਕੋਲ।
ਤੇ ਕਿਸੇ ਨੂੰ ਕੋਈ ਦੋ ਪੈਸੇ ਛੱਡ ਕੇ ਦੋਗੇ ਤੇ ਅਗਲਾ ਕਮਾਈ ਕਰੂਗਾ ਤੇ ਫੇਰ ਹੀ ਮਾਲ ਵਿਕਣਾ ਵਾ।
ਹਾਂਜੀ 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 ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਸਤਨਾਮ ਸਿੰਘ ਜੀ, ਪਿੰਡ ਵੀਰਾ ਤੇਜਾ ਰਹਿੰਦੇ ਆਪਾਂ ਮਾਲੇਵਾਲ ਦੇ ਪੁਲ ਤੇ ਆ, ਤੇ ਫਤਿਹਗੜ੍ਹ ਚੂੜੀਆਂ ਸ਼ਹਿਰ ਲੱਗਦਾ ਇੱਥੋਂ ਚਾਰ ਕਿਲੋਮੀਟਰ ਹੈ, ਬਟਾਲਾ ਇੱਥੋਂ ਬਾਈ ਕਿਲੋਮੀਟਰ ਆ, ਤੇ ਅੰਮ੍ਰਿਤਸਰ ਛੱਬੀ ਕਿਲੋਮੀਟਰ ਪੈ ਜਾਂਦਾ, ਲਾਗੇ ਡੇਰਾ ਦਸ ਕਿਲੋਮੀਟਰ ਤੇ ਆ।
ਹਾਂਜੀ, ਠੀਕ ਆ। ਹਾਂਜੀ,
ਬਾਕੀ ਰੋਡ ਦੇ ਉੱਤੇ ਸਾਡਾ ਘਰ ਆ, ਮੇਨ ਰੋਡ ਦੇ ਉੱਤੇ ਹੀ ਆਪਣਾ ਘਰ ਇਹ ਅਠਾਨਵੇਂ ਸੱਤ ਉਨੱਤੀ ਜ਼ੀਰੋ ਉਨੱਤੀ ਜ਼ੀਰੋ ਪੰਜ।
ਠੀਕ ਹੈ ਜੀ। ਬਿਲਕੁਲ ਮੇਨ ਰੋਡ ਦੇ ਉੱਪਰ। ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ। ਠੀਕ ਹੈ ਜੀ।
ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਝੋਟੀ ਤੋਂ ਹੀ ਕਰਨੀ ਆ ਆਪਾਂ।
ਝੋਟੀ ਵਿਖਾਓ ਤੁਸੀਂ, ਬੜੀ ਦਰਸ਼ਨੀ ਝੋਟੀ ਆ।
ਚੰਗੀ ਸੋਹਣੀ ਝੋਟੀ ਆ, ਫੱਬਦੀ ਆ ਜਿਹੜੀ ਪੂਰੀ,
ਅਜੇ ਉਤਰੀ ਆ ਝੋਟੀ ਹੁਣੇ ਜੇ।
ਹਰਪ੍ਰੀਤ ਭਾਜੀ, ਝੋਟੀ ਬਾਹਲੀ ਚੰਗੀ ਆ, ਹਰਿਆਣੇ ਦੀ ਕੱਟੀ ਆ।
ਤੇ ਕੱਦ ਕਾਠ ਵੀ ਚੰਗਾ ਵਾ, ਤਿਆਰ ਹੀ ਆ, ਬਹੁਤੇ ਦਿਨ ਇਹਨੇ ਖੜਨੇ, ਤੇ ਛੋਟੇ ਸਿੰਗ ਦੀ ਝੋਟੀ ਆ ਜਿਹੜੀ।
ਮੈਂ ਨਾ ਅੱਜ ਕੋਕੇ ਵੇਖ ਲਓ, ਕੋਕੇ ਜਿਹੜੇ ਝੋਟੀ ਦੇ ਤੇ।
ਹਰਪ੍ਰੀਤ ਭਾਜੀ, ਇਹ ਦ- ਦੂਜਾ ਸੂਆ ਝੋਟੀ ਆ, ਪਹਿਲਣ ਕੱਟੀ ਏ। ਆਪਣੇ ਕੋਲ ਇੱਥੋਂ ਦਵਾਈ ਸੀ ਮੈਂ ਇੱਕ ਵੀਹ ਦੀ ਇਹ ਕੱਟੀ ਦਵਾਈ ਸੀ ਜੱਗੂ ਡੋਗਰਾਂ ਵਾਲੇ ਕੋਲ, ਤੇ ਹਲਕਾ ਪਹਿਲਣ ਹੀ, ਹਲਕਾ ਦੂਜੇ ਸੂਏ ਆਪਾਂ ਲੈਣ ਤੀ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਇਹ ਜੱਗੂ ਭਾਜੀ ਹੁਣਾਂ ਕੋ ਕਹਿੰਦੇ ਗਈ ਆ, ਜਿਹੜੇ ਚੰਗਾ ਮਾਲ ਹੁੰਦਾ ਉਹਨਾਂ ਕੋਲ।
ਹਾਂਜੀ। ਇੱਕ ਵੀਹ ਦੀ ਖੜੀ ਇਹ ਮੇਰੇ ਮਾਮਾ ਜੀ ਨੇ ਖੜੀ ਸੀ, ਉਹਦੇ ਕੋਲ ਵਾਪਸ ਲੈਣ ਤੀ ਆ।
ਇੱਕ ਲੱਖ ਤੇ ਇੱਕ ਲੱਖ ਵੀਹ ਹਜ਼ਾਰ ਦੀ ਕਹਿੰਦੇ ਪਿਛਲੇ ਸੂਏ ਜਿਹੜੀ ਵਿਕੀ ਸੀ।
ਪਹਿਲਣ ਖੜੀ ਆ, ਹਲਕਾ ਦੂਜਾ ਸੂਆ।
ਠੀਕ ਆ।
ਹਾਂਜੀ।
ਬਾਕੀ ਝੋਟੀ ਦੀਆਂ ਸਫਾਈਆਂ ਬੜੀਆਂ ਵਾ। ਬਾਕੀ ਇਹਦੇ ਝੋਟੀ ਨੂੰ ਅੱਖਾਂ ਵਾਲਾ ਚੱਡਾ ਲੱਗਾ ਵਾ ਤੇ ਸਫਾਈਆਂ ਬੜੀਆਂ, ਇਦਾਂ ਤੇ ਗਾਈਆਂ ਵੀ ਨਹੀਂ ਸਾਫ਼ ਹੁੰਦੀਆਂ।
ਠੀਕ ਆ। ਤੇ ਥਣ ਵੀ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ,
ਠੰਡੀ ਬੜੀ ਝੋਟੀ।
ਥਣਾਂ ਦਾ ਸਾਈਜ਼ ਗੈਪ ਚੰਗਾ ਆ।
ਹਾਂਜੀ, ਅਜੇ ਝੋਟੀ ਛੇ ਸੱਤ ਦਿਨ ਕੱਢਦੀ ਆ ਝੋਟੀ।
ਤੇ ਆ ਛੋਟੇ ਸਿੰਗ ਦੀ ਝੇਟੀ, ਕੋਕੇ ਜੜੇ ਆ ਪੂਰੇ ਕੇ।
ਸਾਂਭੀ ਸੁੰਬੀ ਹਰਪ੍ਰੀਤ ਭਾਜੀ ਬੜੀ, ਇਹਨੂੰ ਝੋਟੀ ਨੂੰ ਟਰਾਂਜਿਸਟਰ ਦੀਆਂ ਦੋ ਬੋਰੀਆਂ ਨਾਲ ਚਾਰੀਆਂ।
ਹਾਂਜੀ, ਮੁੱਲ ਝੋਟੀ ਨਾ ਇਹ ਦਿਨ ਪੰਜ ਸੱਤ ਲੈਂਦੀ, ਆਪਣੇ ਕੋਲ ਉਤਰੀ ਆ, ਦੱਸ ਨਹੀਂ ਦੇਣੀ, ਫੋਨ ਤੇ ਕਰਾਂਗੇ ਝੋਟੀ ਦਾ।
ਤੇ ਮੁੱਲ ਇਹਦਾ ਫਿਰ ਦੱਸ ਹੀ ਦਈਏ ਮੁੱਲ, ਨਹੀਂ ਤੇ।
ਮੈਂ ਨਾ ਫੋਨ ਤੇ ਕਰਾਂਗੇ ਦਾ।
ਫੋਨ ਤੇ ਹਰਪ੍ਰੀਤ ਭਾਜੀ ਕਰਾਂਗੇ,
ਅੱਛਾ।
ਹਾਂ,
ਉਹਨਾਂ ਇੱਕ ਵੀਹ ਦੀ ਖੜੀ, ਪਰ ਆਪਾਂ ਹੁਣ ਜਾਇਜ਼ ਦੇਣੀ ਆ ਕਿਉਂਕਿ ਉਹਨਾਂ ਸੂਆ ਚ ਹੋਇਆ।
ਆਪਾਂ ਮਾਣ ਤਾਂ ਪੂਰਾ ਕਰ ਦੇਣਾ ਵਾ।
ਅੱਛਾ।
ਹਾਂਜੀ,
ਮੈਂ ਨਾ ਜਿਹੜੇ ਭਾਅ ਦੀ ਝੋਟੀ ਦੇ ਦੇਣੀ ਨਾ, ਇੰਨਾ ਮਾਰਕੀਟ 'ਚ ਰੇਟ ਹੋਊਗਾ ਨਾ,
ਅੱਛਾ। ਅੱਛਾ,
ਤੋਕੜਾਂ ਦੇ ਭਾਅ ਝੋਟੀ ਦੇ ਦੇਣੀ ਆ।
ਝੋ ਟੋਕੜਾਂ ਦੇ ਭਾਅ ਝੋਟੀ ਸੱਜਰ ਦੇ ਦਾਂਗੇ ਮੋਹਰਾ ਦੀ।
ਕੋਈ ਫੋਨ ਲਾਵੇ ਇੱਕ ਵਾਰੀ।
ਫੋਨ ਵੀਰ ਕੋਈ ਲਾਵੇ
ਫੋਨ ਲਾਵੇ ਫੋਨ।
ਠੀਕ, ਮਤਲਬ ਪਹਿਲੇ ਫੋਨ ਤੇ ਝੋਟੀ ਵੇਚਣੀ ਆ ਗਈ
ਹਾਂਜੀ,
ਪਹਿਲੇ
ਅੱਜ।
ਪਹਿਲੇ ਫੋਨ ਤੇ ਝੋਟੀ ਸ਼ੌਟ ਤੇ ਵਿਕਣੀ ਆ, ਫੋਨ ਤੇ ਬੜੀ
ਫੋਨ ਤੇ।
ਅੱਛਾ, ਠੀਕ ਹੈ ਜੀ।
ਸ਼ੌਟ ਤੇ ਵੇਚਣੀ ਝੋਟੀ।
ਚਲੋ
ਹਾਂਜੀ ਹਾਂਜੀ,
ਕੋਈ ਫੋਨ
ਖੋਲੋ।
ਸਫਾਈਆਂ ਬੜੀਆਂ ਝੋਟੀ।
ਲਾਵੇ ਇੱਕ ਵਾਰੀ ਜ਼ਰੂਰ। ਰੇਟ ਜਿਹੜਾ ਉਤਰਾ ਇਹਦਾ ਨਾਰਮਲ ਹੀ ਆ ਅੱਜ।
ਫੇਰ ਇੱਕ ਵਾਰੀ ਚਿਹਰਾ ਚੂੜਾ ਵਿਖਾ ਦਿਓ ਝੋਟੀ ਦਾ। ਹਾਂਜੀ, ਸਫਾਈਆਂ ਬੜੀਆਂ, ਅੱਖਾਂ ਵਾਲਾ ਚੱਡਾ ਲੱਗਾ ਝੋਟੀ ਨੂੰ।
ਹਰਪ੍ਰੀਤ ਭਾਜੀ ਪਹਿਲਣ ਕੱਟੀ ਕੋਲ ਉਹਨਾਂ ਬਾਰਾਂ ਤੇਰਾਂ ਕਿਲੋ ਦੁੱਧ ਚੋਂਦੇ ਰਹੇ ਆ।
ਠੀਕ ਆ।
ਹਾਂਜੀ
ਤਿਆਰ ਕਿ ਉਤਰਾ ਵੀਰ ਜੀ ਦੁੱਧ ਕਿੰਨਾ ਕੱਢੀ ਜਾਊਗੀ?
ਦੁੱਧ ਆ ਕਿ ਝੋਟੀ ਕੋਈ ਵੀਰ ਸੇਵਾ ਕਰੇ, ਭਾਵੇਂ ਚੌਦਾਂ ਚੋਲੇ ਕੋਈ ਭਾਵੇਂ ਪੰਦਰਾਂ ਚੋਲੇ, ਬਾਹਰ ਚੰਗੀ ਆ।
ਹਰਪ੍ਰੀਤ
ਬਾਕੀ
ਠੀਕ ਹੈ ਜੀ।
ਭਾਜੀ, ਬਾਕੀ ਇੱਕ ਗੱਲ ਹੋਰ ਆ ਝੋਟੀ ਦੀ ਸਿਫਤ।
ਸਾਰੀਆਂ ਸਾਰੀਆਂ ਗਰਮਾ ਗਰਮੀਆਂ ਦਾ ਸੂਆ।
ਇੱਕ ਮਿੰਟ ਹਰਪ੍ਰੀਤ ਭਾਜੀ, ਇੱਕ ਇਹਦੀ ਹੋਰ ਸਿਫਤ ਆ, ਇਹਦਾ ਬੱਚਾ ਜਦੋਂ ਸੂੰਦੀ ਆ ਭਾਵੇਂ ਪਿਛਾਂ ਕਰ ਦੋ, ਧਾਰ ਤੇ ਮਿਲੂਗੀ ਏਦਾਂ।
ਸ਼ਾਂਤ ਜੀ ਝੋਟੀ ਆ ਜਿਹੜੀ ਬੜੀ। ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਗਾਵਾਂ ਆ ਗਈਆਂ ਜਿਹੜੀ।
ਖੋਲੋ ਅੰਕਲ ਜੀ। ਗਾੜੀ ਆ ਗਈ ਵੱਡੀ ਪੰਜਾਬ ਵਾਲੀ ਜਰਸੀ। ਇਹ ਹਰਪ੍ਰੀਤ ਭਾਜੀ ਵੀਹ ਕਿਲੋ ਵਾਲੀ ਆ।
ਠੀਕ ਆ, ਭਾਰੇ ਪੱਲੇ ਦੀ ਜਰਸੀ ਆ ਜਿਹੜੀ ਆ ਵਾਲੀ।
ਹਾਂਜੀ, ਭਾਰੇ ਪੱਲੇ ਦੀ।
ਬੋਡੀ ਸਟਰਕਚਰ ਜਿਹੜਾ ਇਹਦਾ ਚੰਗਾ।
ਰਹਿਣ
ਬਾਕੀ ਅਜੇ ਤਿਆਰ ਹੋਣੀ ਆ ਥੱਲੇ। ਲੈ ਜਾ।
ਹੀਰਾ ਚੂੜਾ ਵਿਖਾ ਦੋ ਇੱਕ ਵਾਰੀ।
ਹਰਪ੍ਰੀਤ ਭਾਜੀ ਇਹ ਵੀ ਜਾਇਜ਼ ਦੇ ਦੇਣੀ ਆ। ਇਹੋ ਜਿਹੀਆਂ ਮੱਛੀਆਂ ਦਾ ਲੋਕੀ ਅੱਸੀ ਅੱਸੀ ਪੰਜਾਸੀ ਪੰਜਾਸੀ ਹਜ਼ਾਰ ਮੰਗਦੇ, ਪਰ ਆਪਾਂ ਨਹੀਂ ਮੰਗਣਾ, ਆਪਾਂ ਜਾਇਜ਼ ਦੇ ਦੇਣੀ ਆ।
ਠੀਕ ਆ,
ਹਾਂਜੀ,
ਅਜੇ ਦਿਨ ਲੈ ਹੀ ਜਾਣੇ ਨੇ ਸੱਤ ਅੱਠ, ਭਾਵੇਂ ਦਸ ਹੀ ਦਿਨ ਲੈ ਜੇ।
ਬਣੂ ਬਣੂ ਬੜੀ।
ਅਜੇ ਭਰਨੀ ਆ ਥੱਲਿਓਂ।
ਹਾਂਜੀ, ਚੱਡਾ ਚੂੜਾ ਕਰਨਾ ਜੀ ਇਹਨੇ ਤਿਆਰ।
ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਆ।
ਹਾਂਜੀ ਹਾਂਜੀ, ਢੱਲਾਂ ਢੁੱਲਾਂ ਜੇ ਬੜੀਆਂ ਵਾਂ, ਬਾਕੀ ਐ ਪੂਰੀ।
ਤੇ ਬਾਕੀ ਫਿਕਸ ਹਵਾਨਾ ਤਿਆਰ ਕਰਨਾ ਵਾ ਇਹਨੇ।
ਹਾਂਜੀ ਹਾਂਜੀ,
ਤੇ ਮੁੱਲ ਫਿਰ ਇਹਦਾ?
ਮੁੱਲ ਤੇ ਭਾਵੇਂ ਗਾਂ ਦਾ ਸੱਤਰ ਕਰ ਲਈਏ, ਭਾਵੇਂ ਪੈਂਹਠ ਕਰ ਲਈਏ, ਸੱਠ ਚੋਂ ਮਾਨਤਾਨ ਕਰਦਾ ਖੁੱਲਾ, ਦੋ ਹਜ਼ਾਰ ਛੋਟ ਕਰਦਾ, ਬਵੰਜਾ ਹਜ਼ਾਰ ਦੀ।
ਹਾਂਜੀ, ਕਿੰਨਾ? ਅੱਛਾ, ਅਠਵੰਜਾ ਹਜ਼ਾਰ ਜੀ।
ਹਰਪ੍ਰੀਤ ਭਾਜੀ ਗਾੜੀ ਆ ਗਿਆ ਖੀਰਾ ਬੱਚਾ।
ਠੀਕ,
ਆਹ ਖੀਰੀ ਜੇ ਵੱਛੀ ਜਰਸੀ,
ਖੀਰੀ ਵੱਛੀ।
ਪਿਓਰ ਖੀਰੀ ਕੇ ਚੈੱਕ ਕੀਤੇ ਦੰਦ ਇਹਦੇ?
ਪਿਓਰ ਖੀਰੀ ਵੱਛੀ, ਦੰਦ ਹੁਣੇ ਚੈੱਕ ਕਰਾ ਦੇਣੇ ਤੁਹਾਨੂੰ।
ਹਾਂਜੀ ਹਰਪ੍ਰੀਤ ਭਾਜੀ ਖੀਰਾ ਬੱਚਾ ਵਾ।
ਇਹਦੇ ਸਿਰ 'ਚ ਜੈਲ ਲਾਈ ਜੇ?
ਨਾ ਨਾ, ਬੋਦੀ ਵਾਲੀ ਵੱਛੀ ਆ ਜੀ।
ਇੱਧਰ ਕਰਿਓ ਇੱਕ ਮਿੰਟ।
ਇਹਦੇ ਤੇ ਵਾਲ ਪੂਰੇ ਤੁਸੀਂ ਤੇ ਜਿਸ ਤਰ੍ਹਾਂ ਜੈਲ ਲਾ ਕੇ ਸਿੱਧੇ ਕੀਤੇ ਹੁੰਦੇ।
ਨਾ ਨਾ, ਜੈਲ ਨਹੀਂ, ਬੋਦੀ ਵਾਲੀ ਵੱਛੀ ਜੇ।
ਹਰਪ੍ਰੀਤ ਭਾਜੀ ਗਾੜੀ ਵੱਛੀ ਦੇ ਲਿਆਇਓ ਮਾੜਾ ਜਿਹਾ ਕੈਮਰਾ ਇੱਧਰ ਮੂੰਹ ਵਾਲਾ।
ਠੀਕ ਹੈ,
ਖੀਰਾ ਬੱਚਾ ਵਾ, ਪਾਨ ਦੇ ਪੱਤੇ ਵਾਲੀ ਜਰਸੀ ਵੱਛੀ ਆ ਹਰਪ੍ਰੀਤ ਭਾਜੀ।
ਠੀਕ ਹੈ ਜੀ।
ਹਾਂਜੀ, ਜਿੱਦਾਂ
ਬਾਕੀ ਠੰਡੀ
ਦਿਖਾ ਦਿਓ ਦੰਦ ਵੀ
ਖਰਗੋਸ਼ ਦਾ ਲੂੰਗਾ ਹੁੰਦਾ, ਇਦਾਂ ਵੱਛੀ ਦਾ ਲੂੰਗਾ ਵਾ।
ਵਿਖਾ ਦੇ ਦੰਦ, ਵਿਖਾ ਦੇ ਦੰਦ ਨੇ ਤੋੜਨੇ ਜੀ।
ਦਿਖਾਈ ਦਿਓ। ਆਹ ਦੇਖ ਸਕਦੇ ਜਿਹੜੇ ਅਜੇ ਜਿਹੜੀ ਦੋਂਦੀ ਹੋਣ ਦੀ ਅਜੇ ਪੁੱਟੇ ਹੀ ਆ ਦੰਦ ਜਿਹੜੇ ਨੇ।
ਪਿਓਰ ਖੀਰਾ ਬੱਚਾ ਜੇ ਜੇ। ਹਾਂਜੀ,
ਹਰਪ੍ਰੀਤ ਭਾਜੀ, ਇਹ ਵੀ ਜਾਇਜ਼ ਦੇ ਦੇਣੀ ਆ। ਇਹ ਵੀਰਾਂ ਦੀ ਡਿਮਾਂਡ ਬੜੀ ਸੀ ਖੀਰੇ ਦੋਂਦੇ ਬੱਚੇ ਲੈਣੇ, ਅੱਜ ਖੀਰੇ ਦੋਂਦੇ ਬੱਚੇ ਦੇ ਦੇਣੇ, ਠੰਡੇ ਧੀਰੇ ਦੋਵੇਂ ਬੰਨੇ ਬਹਿ ਜਾਓ,
ਠੀਕ ਹੈ। ਠੰਡੀ ਸੀਲ ਜਿਹੜੀ ਆ।
ਮੈਂ ਨਾ ਪਿਓਰ ਠੰਡੀ ਵੱਛੀ, ਜਿੱਦਾਂ ਭਾਵੇਂ ਲੱਤਾਂ ਨੂੰ ਜੱਫੀ ਪਾ ਛੱਡੋ।
ਲੱਤਾਂ ਜੱਫੇ ਪਾ ਛੱਡੋ। ਹਰਪ੍ਰੀਤ ਭਾਜੀ ਇਹੋ
ਬਾਕੀ ਢਿੱਲਾਂ ਢਿੱਲਾਂ ਮੇਰੇ ਪੰਦਰਾਂ ਦਿਨ ਲੈਂਦੇ ਆ ਵੱਛੀ ਦੇ ਸੂਣ ਤੇ।
ਠੀਕ ਹੈ।
ਹਰਪ੍ਰੀਤ ਭਾਜੀ ਇਹੋ ਜਿਹੀਆਂ ਤਸਵੀਰਾਂ ਫੌਜੀ ਫਾਰਮ ਤੋਂ ਮਿਲਦੀਆਂ ਵਾ।
ਠੀਕ ਆ। ਠੀਕ ਹੈ ਜੀ।
ਹਾਂਜੀ,
ਆ
ਸੋਨਾ ਰਤੀਆਂ ਜੀ ਵਿਕਦਾ, ਇਹ ਸੋਨਾ ਵਾ।
ਠੀਕ ਹੈ ਜੀ।
ਹਾਂਜੀ,
ਬਾਕੀ ਅਜੇ ਤਿਆਰ ਹੋਣੀ ਆ, ਚੰਗੀ ਭਰੂਗੀ।
ਇਹ ਤਾਂ ਸੂਵੇ ਕੋਈ ਪੰਜ ਛੇ ਸੂਵੇ ਪੀਣ ਵਾਲੀ ਵੱਛੀ ਜੇ ਕਿਤੇ ਵੀਰ ਲੈਣੀ ਆ। ਇੱਕ ਡੱਲ ਪੱਠੇ ਤੇ ਦੁੱਧ ਭਾਵੇਂ ਘਰ ਰੱਖ ਕੇ ਭਾਵੇਂ ਜਿੱਦਾਂ ਮਰਜ਼ੀ ਡੇਅਰੀ ਤੇ ਦੇਣ।
ਸਾਂਭੀ ਸੰਭੀ ਸਾਂਭੀ ਵੀ ਚੰਗੀ ਆ, ਪਲੀ ਜੁੜੀ ਯਾਤਰਾ ਅਜੇ। ਬਾਕੀ ਜਿੰਨੇ ਚਿਰ ਨੂੰ ਜਵਾਨ ਹੋਊਗੀ, ਕੱਦ ਇਹਨੇ ਚੰਗਾ ਕਰ ਦੇਣਾ ਹੈ।
ਉਹ ਇਹ ਵੱਡੀਆਂ ਗਾਵਾਂ ਜਾਣੀ ਜੇ। ਹਾਂਜੀ, ਉੱਦਾਂ ਡਰਦੀ ਆ, ਫਾਰਮ 'ਚ ਖੁੱਲੀ ਫਿਰਦੀ ਤੇ ਰੱਸੇ ਦੀ ਔਲ ਕਰਦੀ ਆ।
ਰੱਸੇ ਦੀ ਵੱਛੀ ਕਰਦੀ ਹਰਪ੍ਰੀਤ ਭਾਜੀ। ਇਹ ਵੀ ਹਰਪ੍ਰੀਤ ਭਾਜੀ ਜਾਇਜ਼ ਦੇ ਦੇਣੀ ਆ।
ਠੀਕ ਆ। ਤੇ ਮੁੱਲ ਫਿਰ ਇਹਦਾ ਵੀਰ ਜੀ?
ਮੁੱਲ ਇਹ ਵੀ ਵੱਛੀ ਦਿਨ ਪੰਦਰਾਂ ਲੈਂਦੀ ਜੇ, ਇਹਦਾ ਵੀ ਫੋਨ ਤੇ ਕਰਾਂਗੇ,
ਅੱਛਾ
ਇਹਦਾ
ਫੋਨ ਤੇ ਕਰ।
ਅੱਛਾ, ਤੇ ਇਹ ਦੁੱਧ ਕਿੰਨਾ ਕਰੀ ਜਾਊਗੀ?
ਦੁੱਧ ਵੱਛੀ ਸੋਲਾਂ ਸਤਾਰਾਂ ਕਿਲੋ ਰਮਾਨ ਨਾਲ ਭਰੇਗੀ। ਇੱਧਰ ਵਿਖਾਓ, ਇੱਧਰ ਲਾਗੇ ਤੋਂ ਵੱਟ ਥਣ ਵਿਖਾਓ ਤੁਸੀਂ, ਵੱਟ ਵਾਲਾ ਥਣ ਜੀ।
ਬਾਕੀ ਇਹ ਆ ਵੀ ਸੇਲ ਬੜੀ ਆ, ਅਜੇ ਹਵਾਨਾ ਭਰਨਾ ਆ ਜੇ ਇਹਨੇ।
ਹਾਂਜੀ ਹਾਂਜੀ,
ਤੇ ਆ ਵੀ ਗੱਭਣ ਆ।
ਇਹ ਗੱਭਣ ਜਰਸੀ ਪੰਜਾਬ ਵਾਲੀ ਥਣ ਮੈਂ ਨਾ ਲਾਗੇ ਤੇ ਜਿੱਦਾਂ
ਥਾਣੇ ਦੇ ਕਰੀ ਦੇਖ ਸਕਦੇ ਲੱਗ ਲੈ ਜਾਓ।
ਜਿੱਦਾਂ
ਜਾਣ ਦੋ। ਹਰਪ੍ਰੀਤ ਭਾਜੀ, ਗੁਲਾਬੀ ਥਣ ਵਾਲੀ ਵੈੜ ਆ,
ਕੇਲੇ ਛੱਲੀਆਂ ਲੱਗੇ ਜੇ ਥਣ ਤੇ।
ਠੀਕ ਆ।
ਹਾਂਜੀ,
ਖਿਲਾਰਿਓ।
ਇਹਨੇ ਪਹਿਲੇ ਵੱਛੀ ਨੇ ਦੁੱਧ ਕੋਈ ਪਾਇਆ ਚੌਦਾਂ ਪੰਦਰਾਂ ਕਿਲੋ।
ਠੀਕ ਆ।
ਹਰਪ੍ਰੀਤ ਭਾਜੀ, ਇੱਧਰ ਵੇਖੋ, ਆਪਾਂ ਇਹਨਾਂ ਚੀਜ਼ਾਂ ਦੇ ਹਰਪ੍ਰੀਤ ਭਾਜੀ ਸ਼ੌਂਕੀ ਆ।
ਅੱਛਾ।
ਐਦਾਂ ਜਿਹੜਾ ਰੱਸਾ ਸੁੱਟ ਕੇ ਡੰਗਰ ਬਹਿਣ ਦਵੇ, ਉਹਦੇ ਸ਼ੌਂਕੀ ਆ ਆਪਾਂ।
ਠੀਕ ਆ।
ਹਾਂਜੀ, ਦੁੱਧ ਕਿਲੋ ਘੱਟ ਵੀ ਦੇ ਦੇ, ਠੰਡਾ ਸੀਲ ਹੋਵੇ, ਲੱਤ ਨਾ ਮਾਰੇ।
ਠੀਕ ਆ ਜੀ।
ਹਾਂਜੀ,
ਤੇ ਬਾਕੀ ਦੁੱਧ ਵੀ ਫੈਟ ਵਾਲਾ ਹੋਵੇ।
ਚਿਹਰਾ ਚੂਰਾ ਵਿਖਾ ਦਿਓ ਲਾਗੇ ਤੋਂ,
ਇਹ ਆ ਵੀ ਚਲੋ ਜਿੰਨਾ ਘਰੇ ਘਰੇ ਚੋਣ ਵਾਸਤੇ ਲੈਣੀਆਂ ਵਾ ਵੀ ਥਾਣੇ ਵੀ ਪ੍ਰੋਪਰ ਵਧੀਆ ਹੱਥ ਚੋਣ ਵਾਲਾ ਵਾ, ਠੰਡੀ ਸੀਲ ਆ।
ਸੀਲ ਡੰਗਰ ਦਾ ਹਰਪ੍ਰੀਤ ਭਾਜੀ ਵਾਧਾ ਹੁੰਦਾ ਵਾ, ਲੱਤ ਨਾ ਮਾਰੇ।
ਥਣ ਮੈਂ ਨਾ ਲਾਗੇ ਤੋਂ ਵਿਖਾ ਦਿਓ ਵੱਛੀ ਦੇ।
ਐਦਾਂ ਹੀ ਬਹਿ ਜਾਓ, ਗੁਲਾਬੀ ਥਣ ਲੱਗਾ।
ਅਜੇ ਦਿਨ ਪੰਜ ਸੱਤ ਲੈ ਜਾਂਦੇ ਵੱਛੀ ਨੇ।
ਤੇ ਮੁੱਲ ਫਿਰ ਇਹਦਾ?
ਮੁੱਲ ਦਾ ਹਰਪ੍ਰੀਤ ਜੇ ਵੱਛੀ ਤਿਆਰ ਹੁੰਦੀ ਤੇ ਭਾਵੇਂ ਇਹਦਾ ਪੰਤਾਲੀ ਕਰ ਲੈਂਦੇ, ਭਾਵੇਂ ਬਤਾਲੀ ਕਰ ਲੈਂਦੇ, ਚਾਲੀ ਦੇ ਦਈਏ,
ਹਾਂਜੀ, ਕਰ ਦੋ ਛੋਟ ਛਾੜ ਵਿੱਚ
ਹਰਪ੍ਰੀਤ ਭਾਜੀ, ਇੱਕ ਹਜ਼ਾਰ ਛੋਟ ਕਰ ਦਾਂਗੇ,
ਜਾਂ।
ਦੋ ਕਰ ਦਾਂਗੇ।
ਅੱਛਾ,
ਛੱਤੀ ਹਜ਼ਾਰ ਦੀ ਵੱਛੀ ਵੱਡੀ ਦੇ ਦੇਣੀ, ਚੌਦਾਂ ਪੰਦਰਾਂ ਕਿਲੋ ਵਾਲੀ ਜਰਸੀ, ਪਰ ਕੋਈ ਦਿੰਦਾ ਨਹੀਂ ਆ,
ਛੱਤੀ ਦੀ।
ਠੀਕ ਆ। ਕੱਦ ਕਾਠ ਇਹਦਾ ਚੰਗਾ ਆ ਉਤਰਾ।
ਦੇ ਦਾਂਗੇ ਵੱਛੀ। ਹਾਂਜੀ, ਵੱਡੀ ਵੱਛੀ ਆ।
ਹਰਪ੍ਰੀਤ ਭਾਜੀ, ਸੈਂਤੀ ਦੀ ਦੇ ਦਾਂਗੇ,
ਅੱਛਾ, ਸੈਂਤੀ।
ਜਾਂ ਦਸ ਇਹ ਤੋਂ ਹੁਣ ਛੂਟ ਹੀ ਹੋਣੀ ਜੇ ਸੌ ਰੁਪਈਆ।
ਸੈਂਤੀ ਹਜ਼ਾਰ ਦੀ ਹਾਂ ਨਾ ਦੇਤੀ।
ਹੁਣ ਮੇਰਾ ਵੀਰ ਕੋਈ ਫੋਨ ਤੇ ਕਰੇ ਨਾ, ਵਾਧਾ ਘਾਟਾ ਸੈਂਤੀ ਦੀ ਦੇ ਦਾਂਗੇ।
ਠੀਕ ਆ। ਤੇ ਹੁਣ ਅੱਗੇ ਆਵੇ।
ਇਹ ਵੱਛੀ ਦੁੱਧ ਪਾਣੀ ਇਹਨੇ ਵੀਹ ਕਿਲੋ ਭਰ ਦੇਣਾ, ਪਾਣੀ ਅਠਾਰਾਂ ਕਿਲੋ ਭਰ ਦੇਣਾ ਜੀ।
ਠੀਕ ਆ।
ਵੱਡੀ ਜਰਸੀ ਪੰਜਾਬ ਵਾਲੀ।
ਹਰਪ੍ਰੀਤ ਭਾਜੀ, ਇਹਨੇ ਪੰਦਰਾਂ ਸੋਲਾਂ ਕਿਲੋ ਕੱਢਿਆ ਪਹਿਲਣ ਨੇ, ਐਰਕਾ ਦੂਜਾ ਸੂਆ।
ਅਜੇ ਇਹ ਵੀ ਚੰਗੀ ਤਿਆਰ ਹੁੰਦੀ ਆ।
ਲਾਗੇ ਤੋਂ ਵਿਖਾ ਦਿਓ ਮਾੜੀ ਜੀ,
ਖਿਲਾਰੀ ਅੰਕਲ, ਠੰਡੀ ਠੰਡੀ ਇਹ ਵੀ ਬੜੀ ਆ, ਥਣ ਥੁਣ ਬਹੁਤ ਚੰਗਾ ਲੱਗਾ, ਥੋੜੀ ਡਰਦੀ ਆ।
ਲਾਗੇ ਤੋਂ ਥਣ ਥੁਣ ਵਿਖਾ ਦਿਓ ਉਧਰ ਡੰਗ ਨਾ ਕੋਈ
ਇੱਕ
ਥੋੜਾ ਡਰ ਜਾ, ਆ ਜਾ ਕਰੀ ਫੇਰ ਲੈ ਆਓ।
ਇੱਧਰ ਵਿਖਾ ਦਿਓ ਲਿਆ।
ਥੋੜਾ ਕਈ ਵਾਰੀ ਡਰ ਜਾਂਦਾ ਪਸ਼ੂ।
ਹਾਂ, ਆ
ਆਹ ਦੇਖ ਸਕਦੇ ਥਾਣੇ ਦਾ ਵੀ ਪ੍ਰੋਪਰ ਹੱਥ ਚ ਆਉਣ ਵਾਲਾ ਵਧੀਆ ਗੈਪ ਤੇ ਥਣ ਜਿਹੜਾ ਲੱਗਾ।
ਪੰਡਾਂ ਪਾਈਆਂ ਥੱਲੇ ਵੱਛੀ ਨੇ ਤੇ
ਹਰਪ੍ਰੀਤ ਭਾਜੀ ਬੱਚੀ ਕੋ ਜਦੋਂ ਪੂਰੀ ਤਿਆਰ ਹੋ ਗਈ, ਬਹਿਣਾ ਉਠਾਉਣਾ ਨਹੀਂ ਔਖਾ ਹੋ ਜਾਣਾ ਬੱਚੀ ਕੋ।
ਹੁਣ ਖਾਓ ਲਾਗੇ ਤੋਂ ਐਂ ਕਰਕੇ ਵੱਛੀ ਨੂੰ।
ਬਾਕੀ ਜੇ ਭਰਨੀ ਆ ਜੇ ਹੋਰ ਸੂਣ ਤੱਕਰ ਜਿਹੜਾ ਵਾ ਪੋਲੀ ਜਗ੍ਹਾ ਕਰਨੀ ਪਊਗੀ ਇਹਦੇ ਥੱਲੇ।
ਅੰਕਲ
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਇਹੋ ਜਿਹੀਆਂ ਮੱਛੀਆਂ ਦਾ ਤਾਂ ਕੋਈ ਪੰਤਾਲੀ ਕਰਨ ਡਿਆ, ਕੋਈ ਪੰਜਾਹ ਕਰਨ ਡਿਆ, ਚਾਲੀ ਜੋ ਮਾਨਤਾਨ ਕਰ ਦਾਂਗੇ।
ਹਾਂਜੀ। ਕਿੰਨਾ?
ਦੋ ਹਜ਼ਾਰ ਅਠੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ, ਕੋਈ ਦਿੰਦਾ ਨਹੀਂ, ਦੇ ਦਾਂਗੇ ਅਠੱਤੀ ਹਜ਼ਾਰ ਦੀ।
ਅੱਛਾ, ਠੀਕ ਹੈ, ਅਠੱਤੀ ਹਜ਼ਾਰ ਦੀ ਇਹ ਵੀ ਦੇ ਦੇਣੀ।
ਹਾਂਜੀ, ਅਠੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ। ਹਾਂਜੀ,
ਹਰਪ੍ਰੀਤ ਭਾਜੀ,
ਠੀਕ ਹੈ। ਆ ਥਾਣੇ ਦੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ।
ਮੈਂ ਨਾ ਜਰਸੀਆਂ ਨੂੰ ਐਡੇ ਐਡੇ ਥਣ ਕੇ ਬਿੱਲੀ ਨੂੰ ਲੱਭਦਾ, ਬਾਕੀ ਤੁਹਾਨੂੰ ਪਤਾ ਆਪਣਾ ਸਾਰਾ ਮਾਲ ਥਣ ਲੇਵੇ ਸਾਫ।
ਹਰਪ੍ਰੀਤ ਭਾਜੀ ਗਾੜੀ ਦਿਖਾਉਣੀ ਝੁੰਗੀ ਮੀਣੀ,
ਠੀਕ ਆ, ਬਿਲਕੁਲ ਛੋਟੇ ਛੋਟੇ ਸਿੰਗ ਆ।
ਪਹਿਲਾ ਸੂਆ ਵੱਛੀ,
ਮਈਆਂ ਮੀਣੀਆਂ ਹੁੰਦੀਆਂ ਵਾ, ਆਪਾਂ ਗਾਈ ਵੀ ਹਰਪ੍ਰੀਤ ਭਾਜੀ ਮੀਣੀ ਲਿਆਂਦੀ ਆ।
ਠੀਕ ਆ। ਤੇ ਥਣ
ਹਾਂਜੀ
ਪਹਿਲਾ ਸੂਆ ਜੇ ਵੱਛੀ ਦਾ ਜੀ,
ਇਹਦੇ ਵੀ ਆਪਾਂ ਦੇਖ ਸਕਦੇ ਬੜਾ ਕਮਾਲ ਦਾ ਸੂਆ ਪਹਿਲਾਂ ਹੀ ਆ, ਚੰਗਾ ਕਮਾਲ ਦਾ ਥਣ ਜਿਹੜਾ ਲੱਗਾ।
ਖੋਲੋ। ਹਰਪ੍ਰੀਤ ਭਾਜੀ ਗੁਲਾਬੀ ਥਣ ਲੱਗਾ ਵਾ।
ਇਹ ਵੀ ਚੰਗੀ ਭਰਨ ਦੀ ਥੱਲੇ
ਲੋਕੀ ਗਾਈਆਂ ਲਿਆਉਂਦੇ, ਆਪਾਂ ਲੋਕੀ ਮਈਆਂ ਲਿਆਉਂਦੇ, ਆਪਾਂ ਗਾਈ ਲਿਆਂਦੀ ਮੀਣੀ।
ਪਹਿਲਾ ਸੂਆ ਜੇ ਵੱਛੀ ਦਾ, ਇਹ ਭਲਾ ਭੁਲਾ ਨਾ ਪਾਉਣ ਡਈ ਜੇ।
ਤੇ ਜੰਮੀ ਪਲੀ ਚੰਗੀ ਆ
ਪੁਰਾਣੇ ਬੁੱਢੇ ਕਹਿੰਦੇ ਸੀ ਦਰਿਆਓਂ ਪਾਰ ਝੁੰਗਾ ਬੋਲਦੇ ਲੱਲੋ।
ਅਜੇ। ਠੀਕ ਆ ਜੀ,
ਬਾਹਲੀ ਚੰਗੀ ਆ, ਸਪੈਸ਼ਲ ਪੀਸ ਆ ਤੇ ਦੇ ਵੀ ਜਾਇਜ਼ ਦੇਣੀ ਆ, ਤੋਕੜਾਂ ਦੇ ਭਾਅ ਸੱਜਰ ਵੱਛੀ ਦੇ ਦੇਣੀ ਆ।
ਇੱਧਰ ਵੱਛੀ ਥਣ ਇੱਧਰ ਨੇੜੇ ਤੇ ਵਿਖਾ ਦਿਓ ਇੱਧਰ।
ਠੀਕ ਹੈ ਜੀ।
ਬਾਕੀ ਠੰਡੀ ਠੰਡੀ ਬਾਹਲੀ ਆ,
ਚਲੋ ਲੈ ਜਾਓ ਫਿਰ।
ਹਾਂਜੀ,
ਇੱਕ ਵਾਰੀ ਦਿਖਾ ਦਈਏ,
ਭਲਾ ਭੁਲਾ ਦਈਆਂ ਵਾ ਪੈਣ ਹਵਾਨੇ ਤੇ ਅਜੇ
ਪਹਿਲਾਂ ਨਾ ਫਿਰ ਤੁਹਾਨੂੰ ਪਤਾ ਕਿ
ਬਾਹਲੀ ਚੰਗੀ ਆ।
ਸੋਣ ਤੱਕਰ ਚੰਗੀ ਭਰ ਜਾਣੀ ਹੈ ਇਹ ਵੀ।
ਵੱਛੀਆਂ ਪਾਉਂਦੀਆਂ ਨੇ ਭਲਾ। ਹਾਂਜੀ,
ਹਰਪ੍ਰੀਤ ਭਾਜੀ ਵੱਛੀ ਆ ਵੀ ਦੁੱਧ ਭਾਵੇਂ ਕੋਈ ਵੀਰ ਚੰਗੀ ਸੇਵਾ ਕਰੇ ਨਾ ਪੰਦਰਾਂ ਕਿਲੋ ਹੀ ਪਾ ਦੂਗੀ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਵੀਰ ਜੀ ਵੱਛੀ ਦੁੱਧ ਪੰਦਰਾਂ ਸੋਲਾਂ ਕਿਲੋ ਵਾਲੀ ਜੇ।
ਹਾਂਜੀ।
ਹਾਂਜੀ, ਜਰਸੀ 'ਚ ਵੀ ਆਉਂਦੀ ਆ ਤੇ ਸਾਹੀਵਾਲ 'ਚ ਭਾਵੇਂ ਕੋਈ ਮੇਰਾ ਵੀਰ ਲਾ ਲੇ, ਦੋਵਾਂ ਚੀਜ਼ਾਂ 'ਚ ਹੀ ਆਉਂਦੀ ਆ।
ਹਾਂਜੀ,
ਸੂਆ ਜੇ ਪਹਿਲਾਂ ਹੀ ਆ, ਭਲਾ ਭੁਲਾ ਵੱਛੀ ਪਾਉਣ ਡਈ ਆ।
ਠੀਕ ਆ।
ਮੁੱਲ ਤੇ ਭਾਵੇਂ ਵੱਛੀ ਦਾ ਇਹੋ ਜਿਹੀ ਦਾ ਕੋਈ ਚਾਲੀ ਕਰਨ ਡਿਆ, ਕੋਈ ਪੰਤਾਲੀ ਕਰਨ ਡਿਆ, ਪੈਂਤੀ ਦੀ ਦੇ ਦਈਏ,
ਕਰ
ਹਰਪ੍ਰੀਤ ਭਾਜੀ ਇੱਕ ਹਜ਼ਾਰ ਛੋਟ ਕਰ ਦਾਂਗੇ ਚੌਂਤੀ ਦੀ, ਤੇਤੀ ਦੀ ਹਾਂ ਨਾ ਦੇ ਦਾਂਗੇ, ਉੱਥੇ ਸੌ ਰੁਪਿਆ ਛੋਟ ਕਰਾਂਗੇ।
ਅੱਛਾ,
ਬੱਤੀ ਦੀ ਦੇ ਦਾਂਗੇ, ਬੱਤੀ ਹਜ਼ਾਰ ਦੀ ਦੇ ਦਾਂਗੇ, ਕੋਈ ਦਿੰਦਾ ਨਹੀਂ ਇਹੋ ਜਿਹੀ ਵੱਛੀ ਪਹਿਲਣ।
ਠੀਕ। ਅੱਛਾ, ਬੱਤੀ ਦੀ। ਤੇ ਦੁੱਧ ਕਿੰਨਾ ਕੱਢੀ ਜਾਊਗੀ ਇਹ?
ਸੋਲਾਂ ਸਤਾਰਾਂ ਕਿਲੋ ਵਾਲੀ ਵੱਛੀ ਆ ਜੀ।
ਠੀਕ ਹੈ ਜੀ,
ਹਰਪ੍ਰੀਤ ਭਾਜੀ ਫੇਰ ਦਿਖਾ ਦਿਓ ਲਾਗੇ ਤੋਂ, ਇਧਰੋਂ ਪਤਾ
ਹਾਂਜੀ, ਫੇਰ ਦਿਖਾ ਦਿਓ ਲਾਗੇ ਤੋਂ ਵੱਛੀ ਇੱਕ ਥਣ ਥੁਣ ਚਿਹਰਾ।
ਉਹ ਨੱਕਰਿਆ। ਚੱਲ ਕੋਈ ਨਾ।
ਚਲੋ ਕੋਈ ਨਹੀਂ।
ਹਾਂਜੀ,
ਤੇ ਹੁਣ ਇੱਧਰ ਵੀ ਗਾਵਾਂ ਜਿਹੜੀਆਂ ਗੱਭਣ,
ਗਾੜੀ ਹਰਪ੍ਰੀਤ ਭਾਜੀ ਛੋਟੇ ਭਾ ਆ ਗਏ ਆ।
ਇਹ ਛੋਟੇ ਭਾਅ ਵਾਲੀਆਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਤੋਰ ਦੋ ਫਿਰ ਇਹਨੂੰ।
ਇਹ ਨਾ ਜਰਸੀ ਵੱਛੀ ਜੀ ਉਤਰੀ ਆ ਹੁਣੇ, ਮਾੜੀ ਮੋਟੀ ਸਾਫ ਸੁਫ ਕੀਤੀ, ਬੜੀ ਰਾਜੀ ਰੂਜੀ ਵੱਛੀ ਹੈ ਵੀ, ਠੰਡੀ ਮਿੱਠੀ ਵੱਛੀ ਹੈ।
ਅੱਛਾ,
ਲੈ ਜਾ ਥਾਂ ਨੂੰ। ਬਾਕੀ ਥਣ ਥੁਣ ਵੇਖੋ ਵੱਛੀ ਨੂੰ ਕਿੱਦਾਂ ਦਾ ਲੱਗਾ ਜੀ।
ਵੀਰਾਂ ਦੀ ਡਿਮਾਂਡ ਬਹੁਤ ਹੀ, ਖੀਰੇ ਦੋਂਦੇ ਬੱਚੇ ਲੈਣੇ, ਝੋਟੀਆਂ ਨਹੀਂ ਲਿਆਉਂਦੇ, ਝੋਟੀਆਂ ਲੈਣ ਦੀਆਂ, ਝੋਟੀਆਂ ਦੀ ਕਿਹੜੀ ਗੱਲ, ਝੋਟੀਆਂ ਹਾਜ਼ਰ ਕਰਦੀਆਂ। ਫੌਜੀ ਫਾਰਮ ਤੇ ਜਿਹੜਾ ਵੀਰ ਕੋਈ ਕਹੂਗਾ ਨਾ ਜਿਹੋ ਜਿਹਾ ਜਾਨਵਰ ਚਾਹੀਦਾ, ਉਹੋ ਜਿਹਾ ਹਾਜ਼ਰ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ, ਕੋਈ ਵੀਰ ਕਵੇ ਸਹੀ।
ਹਾਂਜੀ, ਇੱਥੇ ਹਰ ਤਰ੍ਹਾਂ ਦਾ ਤੁਹਾਨੂੰ ਪਤਾ ਮਾਲ, ਚਿਹਰਾ ਚੂਰਾ ਵਿਖਾ ਦਿਓ ਨੇੜੇ ਤੋਂ ਵੱਛੀ ਦਾ। ਬਾਕੀ ਇਦਾਂ ਨਹੀਂ ਥੱਲੇ ਬਹਿ ਬੂ ਕੇ ਵਿਖਾ ਦੇ ਥਣ ਥੁਣ ਨੇੜੇ ਤੋਂ।
ਬਾਹਲੀ ਚੰਗੀ ਵੱਛੀ, ਠੰਡੀ ਠੰਡੀ ਬੜੀ, ਡਰਦੀ ਥੋੜਾ ਜਿਹਾ।
ਤਰ੍ਹਾਂ ਠੰਡੀ ਸੀਲ ਆ।
ਪਿਓਰ ਜਰਸੀ ਆ ਪੰਜਾਬ ਵਾਲੀ। ਬਾਕੀ ਢਿੱਲਾਂ ਢੁੱਲਾਂ ਬਣੀਆਂ, ਪਿੱਛੇ ਤੋਂ ਵਿਖਾ ਦਿਓ, ਜੇ ਤੇ ਵੱਛੀ ਬਹੁਤ ਬਾਨੀ ਆ। ਵੇਖੋ ਪਿੱਛੇ ਕਿੰਨੀ ਆ ਜੇ ਢਿੱਲਾਂ ਢੁੱਲਾਂ ਜੇ ਵੱਛੀ ਨੂੰ।
ਚੌਵੀ ਤੋਂ ਸਹੀ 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 ਜਾਂਦੇ। ਇਹ ਕੱਚੀ ਹੈ, ਚੌਦਾਂ ਪੰਦਰਾਂ ਦਿਨ।
ਇਹ ਚੌਦਾਂ ਪੰਦਰਾਂ ਦਿਨ ਵੱਛੀ ਲੈਂਦੀ ਏ।
ਤੇ ਦੁੱਧ ਕਿੰਨਾ ਕੁ ਤਰ੍ਹਾਂ ਵੀਰ ਜੀ ਕੱਢੀ ਜਾਊਗੀ ਇਹ?
ਵੱਛੀ ਤੇਰਾਂ ਚੌਦਾਂ ਕਿਲੋ ਹੱਸ ਕੇ ਜਰਸੀ। ਇਹ ਮੁੱਲ ਵੀਰ ਜੀ ਭਾਵੇਂ ਵੱਛੀ ਦਾ ਪੈਂਤੀ ਕਰ ਲਈਏ, ਭਾਵੇਂ ਛੱਤੀ ਕਰ ਲਈਏ, ਤੇਤੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਤੇ ਮੁੱਲ? ਹਾਂਜੀ, ਤੇਤੀ ਹਜ਼ਾਰ ਦੀ।
ਹਰਪ੍ਰੀਤ ਭਾਜੀ ਬੱਤੀ ਦੀ ਦੇ ਦਾਂਗੇ, ਹਾਂ ਨਾ
ਅੱਛਾ,
ਚਲੋ ਦਾਤਾ ਮੈਂ ਬੱਤੀ ਦੀ ਦੇ ਦਾਂਗੇ।
ਸੌ ਰੁਪਿਆ ਛੋਟ ਕਰ ਦਾਂਗੇ।
ਠੀਕ ਆ। ਤੇ ਹੁਣ ਜਿਹੜੀ ਇਹ ਤੋਂ ਬਾਅਦ ਦਿਖਾਉਣ ਲੱਗੇ ਉਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ, ਇਹ ਵੀ ਇਹ ਸ਼ਹਿਰ 'ਚ ਹੀ ਆ ਜਾਂਦੀ ਆ
ਇਹ ਆ ਸ਼ਹਿਰ ਚ ਆ ਗਈ ਹਰਪ੍ਰੀਤ ਭਾਜੀ।
ਇਹ ਪੰਦਰਾਂ ਸੋਲਾਂ ਕਿਲੋ ਵਾਲੀ ਆ।
ਪੰਦਰਾਂ ਸੋਲਾਂ ਕਿਲੋ ਵਾਲੀ, ਜੇ ਵੀ ਦਿਨ ਦਸ ਲੈਂਦੀ, ਵੱਛੀ ਵੱਡੀ ਆ।
ਹਰਪ੍ਰੀਤ ਭਾਜੀ ਐਰ ਸ਼ਹਿਰ ਜਰਸੀ ਮਿਕਸ ਆ।
ਅੱਛਾ,
ਹਾਂਜੀ, ਅੱਜ ਸਾਰੀਆਂ ਆਪਣੇ ਕੋਲ ਵੱਡੀਆਂ ਵੱਛੀਆਂ ਵਾ।
ਠੀਕ ਆ। ਕੱਦ ਕਾਠ ਚੰਗੇ ਆ ਅੱਜ ਜਰਸੀਆਂ ਦੇ ਹਿਸਾਬ ਨਾਲ ਜੇ ਲਾਈਏ ਤੇ
ਹਾਂਜੀ ਹਾਂਜੀ, ਅੱਜ ਵੱਡੇ ਕੱਦਾਂ ਵਾਲੀਆਂ। ਹਾਂਜੀ ਹਾਂਜੀ ਹਾਂਜੀ,
ਇਹ ਭਾਅ ਛੋਟੇ ਆ ਤੇ ਵੱਛੀਆਂ ਵੱਡੀਆਂ, ਸਰ ਵੀਹ ਪਲੱਸ ਚੱਲਣਗੀਆਂ।
ਜੇ। ਠੀਕ ਹੈ ਜੀ,
ਹਾਂਜੀ।
ਨੇੜੇ ਤੋਂ ਵਿਖਾ ਦੋ ਤਾਂ ਹੋਣੀ ਜਾਂਦੇ।
ਦੁੱਧ ਹਰਪ੍ਰੀਤ ਭਾਜੀ ਇਹਦਾ ਮਈਆਂ ਵਰਗਾ ਹੋਊਗਾ ਜਰਸੀ ਦੇ ਵਿੱਚ, ਜਰਸੀ ਐਰ ਸ਼ਹਿਰ ਬਣੂ ਬੜੀ। ਬਾਕੀ
ਥੱਲੇ ਬਹਿ
ਲੈ ਜਾ ਫਿਰ।
ਹਲੇ ਹਫਤਾ ਪਿਆ ਆ, ਜਿਹੜੀਆਂ ਚੀਜ਼ਾਂ ਹਰਪ੍ਰੀਤ ਭਾਜੀ ਇਹਨੇ ਭਰਨੀਆਂ ਵਾ।
ਬੂ ਕੇ ਵਿਖਾ ਦੇ, ਠੰਡੀ ਬੜੀ ਵੱਛੀ।
ਹਾਂ, ਥਣ ਵੀ ਇਹਦੇ ਦੇਖ ਸਕਦੇ।
ਇੱਕ ਆਪਾਂ ਗੁਲਾਬੀ ਡੰਗਰ ਵਾਲਾ ਖੁਸ਼ ਹੋ ਗਿਆ ਹਰਪ੍ਰੀਤ ਭਾਜੀ, ਥਾਨ ਜਿਹਨੂੰ ਗੁਲਾਬੀ ਥਾਨ ਲੱਗਾ ਹੋਵੇ ਉਹ ਵੈੜ ਲਈਦੀ ਆ।
ਠੀਕ ਹੈ ਜੀ,
ਹਾਂਜੀ,
ਵੱਛੀ ਦੋਵਾਂ ਚੌਵਾਂ ਦਿਨਾਂ ਦੀ ਐ ਥੱਲੇ ਭਰ ਜਾਣੀ ਫੁੱਲੇ।
ਠੀਕ ਆ।
ਹਾਂਜੀ ਹਾਂਜੀ, ਦੁੱਧ ਇਹਨੇ ਕੋ ਪਹਿਲੇ ਸੂਏ ਕੋ ਤੇਰਾਂ ਚੌਦਾਂ ਕਿਲੋ ਪਾਇਆ ਦੁੱਧ।
ਤੇ ਇਹਦਾ ਮੁੱਲ ਫਿਰ?
ਮੁੱਲ ਭਾਵੇਂ ਇਹਦਾ ਚੌਂਤੀ ਕਰ ਲਈਏ, ਭਾਵੇਂ ਪੈਂਤੀ ਕਰ ਲਈਏ, ਤੀਹ ਚ ਛੋਟ ਛਾੜ ਕਰ ਦਾਂ ਖੁੱਲੀ।
ਹਰਪ੍ਰੀਤ ਭਾਜੀ ਪੰਜ ਸੌ ਰੁਪਈਆ ਮਾਨਤਾਨ ਕਰ ਦਾਂਗੇ,
ਛੱਤੀ ਚ।
ਹਜ਼ਾਰ ਹੀ ਕਰ ਦਾਂ, ਉਨੱਤੀ ਹਜ਼ਾਰ ਦੀ ਹਾਂ
ਉਨੱਤੀ ਦੇ
ਅੱਛਾ,
ਨਾ।
ਦਾਂਗੇ।
ਹਰਪ੍ਰੀਤ ਜੀ, ਦਿੰਦਾ ਨਹੀਂ ਕੋਈ, ਸਿਰਫ ਫੌਜੀ ਫਾਰਮ ਤੋਂ ਮਾਲ ਸੌਦਾ ਸਵਾਲਾ ਮਿਲਦਾ ਇੱਥੋਂ।
ਹਰਪ੍ਰੀਤ ਭਾਜੀ ਸ਼ਿੰਦੋ
ਠੀਕ ਆ।
ਹਾਂਜੀ ਹਾਂਜੀ,
ਦੀ ਹੱਟੀ ਤੋਂ, ਫੌਜੀ ਫਾਰਮ ਤੋਂ।
ਸੌਦਾ ਸਵੱਲਾ ਇੱਥੋਂ ਹੀ ਮਿਲਣਾ ਆ।
ਹਾਂਜੀ ਹਾਂਜੀ,
ਇੱਥੋਂ ਸੌਦਾ ਸਵਾਲਾ ਮਿਲਦਾ ਵੀਰ।
ਸਾਡੀ ਸ਼ਿੰਦੋ ਹਰਪ੍ਰੀਤ ਭਾਜੀ ਫੇਰ ਤੁਰ ਕੇ ਸਸਤਾ ਮਾਲ ਲਿਆਉਂਦੀ ਆ।
ਠੀਕ ਹੈ,
ਹਾਂਜੀ ਹਾਂਜੀ,
ਠੀਕ ਹੈ ਜੀ।
ਹਾਂਜੀ
ਸੌਦਾ ਸਵਾਲਾ ਇੱਥੋਂ ਵੀਰ ਮਿਲਣਾ।
ਇਹ ਫੌਜੀ ਫਾਰਮ ਤੋਂ ਸਵੱਲਾ ਸੌਦਾ ਮਿਲਣਾ ਤੇ ਮਿਲਣੀਆਂ ਵੀ ਜਰਸੀਆਂ ਆ।
ਮਿਲਣੀਆਂ ਜਰਸੀ ਜਿੱਦਾਂ ਦੀ ਕੋਈ ਆਖੇ,
ਮਿਲਦੀਆਂ ਵੀ ਜਰਸੀਆਂ ਨੇ ਵੀਰ।
ਅੱਛਾ,
ਜਿਹੜੀ ਵੀ ਆਖੇ, ਐਚ ਐਫ ਆਖੇ, ਸਾਹੀਵਾਲ ਆਖੇ, ਹਰ ਤਰ੍ਹਾਂ ਦਾ ਮਾਲ ਆਪਣੇ ਆਉਂਦਾ ਫਾਰਮ ਤੇ।
ਠੀਕ ਹੈ ਜੀ।
ਆ ਵੀ ਜਰਸੀ ਜੇ ਦਿਨ ਪੰਦਰਾਂ ਲੈਂਦੀ ਜੇ, ਨਮੂਨਾ ਵੱਛੀ।
ਇਹ ਵੀ ਨਮੂਨਾ ਹੀ ਆ, ਹੈ ਤੇ ਕੱਚੀ ਆ ਵੱਛੀ।
ਜਿਹੜੇ ਭਾਅ ਦੀ ਅੱਜ ਦੇ ਦੇਣੀ ਨਾ ਵੱਛੀ,
ਹਾਂਜੀ।
ਇਹ ਭਾਅ ਕੋਈ ਤੋਕੜ ਵੀ ਨਹੀਂ ਦੇਣੀ।
ਮਾਰਕੀਟ 'ਚ ਕੋਈ ਦੇ ਨਹੀਂ ਸਕਦਾ, ਤੋਕੜ ਨਹੀਂ ਦੇਣੀ ਕਿਸੇ ਨੇ।
ਕਿੰਨੇ ਕੁ ਦੁੱਧ, ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਇਹ ਵੀ ਸੋਲਾਂ ਸਤਾਰਾਂ ਕਿਲੋ ਵਾਲੀ ਵੱਛੀ ਤੇ ਚਿਹਰਾ ਚੂਰਾ ਵਿਖਾ ਦਿਓ, ਥਾਣ ਵਿਖਾ, ਵੇਖੋ ਕੀ ਕਮਾਲ ਹੀ ਲੱਗਾ, ਕਿੱਡਾ ਕਿੱਡਾ ਲੰਮਾ।
ਹਰਪ੍ਰੀਤ ਭਾਜੀ
ਬਸ ਇਹੋ
ਤਿਆਰ ਹੋਣੀ ਆ ਅਜੇ।
ਤੁਹਾਡੇ ਵੱਛੀ ਦਾ ਚਿਹਰਾ ਦਿਖਾਇਓ।
ਵੀ ਦਿਨ ਦਿਨ ਪੰਦਰਾਂ ਕੁ ਦਿਨ ਲੈਂਦੀ ਵੱਛੀ।
ਆ ਵੇਖੋ ਵੱਛੀ, ਥਣ ਵੇਖੋ।
ਆ ਬਾਕੀ ਵਿੱਚ ਉਹ ਛਾਂਗ ਜੀ ਲੱਗੀ ਜੇ ਲਾਗੇ,
ਹਰਪ੍ਰੀਤ ਭਾਜੀ, ਇਹ ਨਹੀਂ ਚੱਲਦੀ, ਇਹਦਾ ਆਹ ਵੇਖੋ ਮੂੰਹ ਹੀ ਨਹੀਂ ਆ।
ਇਹ ਉਦਾਂ ਹੀ ਆ,
ਗਾੜੀ ਹੈ ਨਹੀਂ।
ਆ ਵੇਖੋ।
ਠੀਕ ਆ,
ਹਾਂਜੀ,
ਇਹਦੀ ਗਰੰਟੀ ਆਪਣੀ, ਇਹ ਨਹੀਂ ਚੱਲਦੀ। ਬਾਕੀ ਚਿਹਰਾ ਵਿਖਾ ਦਿਓ।
ਵੇਖੋ ਵੱਛੀ ਦਾ ਚਿਹਰਾ ਦਿਖਾਓ, ਟੋਇਆ ਪੈਂਦਾ ਵੱਛੀ ਦੇ ਮੱਥੇ 'ਚ।
ਚਲੋ ਲੈ ਜਾਓ ਫਿਰ।
ਇਹ ਭਾਵੇਂ ਕੋਈ ਤਿਆਰ ਕਰਕੇ ਵੀਰ ਮੇਰਾ ਜਿੰਨੇ ਦੀ ਮਰਜ਼ੀ ਵੱਛੀ ਵੇਚ ਲੇ, ਤੇ ਦਸ ਦਿਨ ਵੱਛੀ ਸਾਂਭ ਕੇ ਜਿੰਨੇ ਦੀ ਮਰਜ਼ੀ ਵੇਚ ਲੇ। ਇਹ ਸਾਰਾ ਮਾਲ ਗਰਮੀਆਂ ਦਾ ਜੇ ਸੂਆ, ਤੇ ਗਰਮੀਆਂ ਜਾਣ ਦੀ ਲੋੜ ਨਹੀਂ, ਬਾਹਰ ਚੰਗੀ ਆ।
ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਜੇ ਤੇ ਵੱਛੀ ਹੁੰਦੀ ਤਿਆਰ, ਭਾਵੇਂ ਪੈਂਤੀ ਕਰ ਲੈਂਦੇ ਭਾਵੇਂ ਚਾਲੀ ਕਰ ਲੈਂਦੇ, ਇਹ ਵੀ ਤੀਹ ਚ ਛੋਟ ਛਾੜ ਖੁੱਲੀ ਕਰ ਦਾਂਗੇ, ਖੁੱਲੀ ਹਜ਼ਾਰ ਹੀ ਕਰ ਦਾਂਗੇ, ਹਜ਼ਾਰ ਕਰ ਦਾਂਗੇ ਛੋਟ, ਉਨੱਤੀ ਹਜ਼ਾਰ ਦੀ ਦੇ ਦਾਂਗੇ ਵੱਛੀ, ਪਰ ਦਿੰਦਾ ਕੋਈ ਨਹੀਂ।
ਹਾਂਜੀ, ਖੁੱਲੀ ਕਿੰਨੀ ਕੁ? ਅੱਛਾ, ਚਲੋ ਬਾਕੀ ਮੌਕੇ ਤੇ
ਵੱਛੀ ਤਿਆਰ ਕਰਕੇ ਭਾਵੇਂ ਕੋਈ ਚਾਲੀ ਦੀ ਵੇਚ ਲੇ ਭਾਵੇਂ ਕੋਈ ਪੰਤਾਲੀ ਦੀ ਵੇਚ ਲੇ।
ਤੇ ਬਾਕੀ ਇਹ ਆ ਵੀ ਕੋਈ ਫੋਨ ਲਾਵੇ, ਖਾਲੀ ਨਹੀਂ ਮੋੜਨਾ ਨੇ ਕਿਸੇ ਨੇ।
ਫੋਨ ਲਾਵੇ ਖਾਲੀ ਨਹੀਂ ਜਾਣ, ਹਾਂਜੀ ਖਾਲੀ ਨਹੀਂ ਜਾਣ ਦਿੰਦੇ। ਬਾਕੀ ਆਪਣੀਆਂ ਤਿੰਨ ਗਾਵਾਂ ਇਹ ਹੋਰ ਆ ਰਹੀਆਂ ਵਾ, ਉਹਨਾਂ 'ਚ ਇੱਕ ਸੂਈ ਆ ਰਹੀ ਆ।
ਠੀਕ ਹੈ, ਠੀਕ ਹੈ, ਠੀਕ ਆ। ਤੇ ਬਾਕੀ ਕੋਈ ਤਸੱਲੀ ਕਰਕੇ ਆ ਨਾ ਇੱਥੋਂ ਫਿਰ।
ਹਾਂਜੀ ਹਾਂਜੀ, ਗੱਡੀ ਲੇਟ ਹੋ ਗਈ। ਮੈਂ ਨਾ ਮਾਲ ਆਪਣੇ ਕੋਲ ਚੌਵੀ ਘੰਟੇ ਆਉਂਦਾ ਜਾਂਦਾ ਰਹਿੰਦਾ ਵਾ।
ਠੀਕ ਹੈ ਜੀ, ਫਿਰ ਤਸੱਲੀ ਕਰਕੇ ਤੇ ਪਾਸ ਕਰਕੇ ਖੜੋ ਜੀ।
ਹਾਂਜੀ ਹਾਂਜੀ।